ਸਤਿ ਸ਼੍ਰੀ ਅਕਾਲ ਦੋਸਤੋ, public Samana news ਤੇ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਅਸੀਂ ਪਹੁੰਚੇ ਹਾਂ ਸਮਾਣਾ ਦੇ ਘੱਗਾ ਰੋਡ ਦੇ ਉੱਤੇ। ਜੇ ਗੱਲ ਕਰੀਏ ਤਾਂ ਸਮਾਣਾ ਦੇ ਵਿੱਚ ਭੂ ਮਾਫੀਆ ਜਿਹੜਾ ਵਿਜੇ ਮਿੱਤਲ ਹੈ, ਸਨੀ ਜੈਨ ਤੇ ਲਲਿਤ ਜੈਨ ਦੀ ਜਿਹੜੀ ਪੁਸ਼ਤਾਨੀ ਜਗ੍ਹਾ ਹੈ, ਉਹਦੇ ਉੱਤੇ ਕਬਜ਼ਾ ਕਰਿਆ ਜਾ ਰਿਹਾ ਹੈ। ਦੇਖ ਸਕਦੇ ਹੋ ਕਿ ਅੱਜ ਸਵੇਰੇ ਤੜਕਸਾਰ ਮਿਸਤਰੀਆਂ ਵੱਲੋਂ ਜਿਹੜਾ ਹੈ ਇੱਥੇ ਕੰਮ ਕਰਨਾ ਸ਼ੁਰੂ ਕੀਤਾ ਗਿਆ ਸੀ ਤੇ ਮਿਸਤਰੀਆਂ ਦੇ ਵੱਲੋਂ ਜਿਹੜਾ ਇੱਟਾਂ ਨੂੰ ਪਾਣੀ ਲਾ ਕੇ, ਰੇਤਾ ਬਜਰੀ ਮੰਗਾ ਕੇ ਇਸ ਪਲਾਟ ਦੇ ਉੱਪਰ ਜਿਹੜੀ ਹੈ ਆਪਣੀ ਕਬਜ਼ਾ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਸੀ। ਦੇਖ ਸਕਦੇ ਹੋ ਕਿ ਇਹ ਪਲਾਟ ਹੈ ਜਿਹੜਾ ਇਹਨਾਂ ਦਾ ਪੁਸ਼ਤਾਨੀ ਦੱਸਿਆ ਜਾ ਰਿਹਾ। ਜਿਹੜੇ ਸਨੀ ਜੈਨ ਨੇ ਉਹ ਵਿੱਚ ਖੜੇ ਨੇ ਤੇ ਦੇਖ ਸਕਦੇ ਹੋ ਕਿ ਲਲਿਤ ਜੈਨ ਤੇ ਸਨੀ ਜੈਨ ਜਿਹੜੇ ਨੇ, ਇਹਨਾਂ ਦਾ ਪੁਸ਼ਤਾਨੀ ਪਲਾਟ ਦੱਸਿਆ ਜਾ ਰਿਹਾ ਹੈ, ਪਰ ਵਿਜੇ ਮਿੱਤਲ ਦੇ ਵੱਲੋਂ ਕਿਸੇ ਪੋਲੀਟੀਕਲ ਪ੍ਰੈਸ਼ਰ ਦੇ ਜ਼ਰੀਏ ਜਿਹੜਾ ਹੈ ਇਸ ਪਲਾਟ ਦੇ ਉੱਪਰ ਕਬਜ਼ਾ ਕੀਤਾ ਜਾ ਰਿਹਾ ਹੈ। ਦੇਖ ਸਕਦੇ ਹੋ ਕਿ ਇਹ ਜਿਹੜਾ ਦਰ-ਦਰ ਦੀਆਂ ਠੋਕਰਾਂ ਖਾ ਰਹੇ ਨੇ। ਇਹਨਾਂ ਵੱਲੋਂ ਪਹਿਲਾਂ ਜਿਹੜਾ ਕੋਰਟ ਦੇ ਵਿੱਚ ਜਿਹੜੀ ਹੈ ਪਟੀਸ਼ਨ ਵੀ ਦਾਇਰ ਕੀਤੀ ਜਾਂਦੀ ਹੈ, ਪਰ ਹਲੇ ਉੱਥੋਂ ਜਿਹੜੀ ਹੈ ਕੋਈ ਸੁਣਵਾਈ ਨਹੀਂ ਹੁੰਦੀ ਤੇ ਉਸ ਤੋਂ ਬਾਅਦ ਜਿਹੜਾ ਹੈ ਉਰੇ ਕਬਜ਼ਾ ਮਾਰਨ ਦੀ ਕੋਸ਼ਿਸ਼ ਕੀਤੀ ਜਾਂਦੀ ਹੈ। ਦੇਖ ਸਕਦੇ ਹੋ ਜਿਹੜੀ ਚਾਰ ਦੀਵਾਰੀ ਦੀਆਂ ਤਸਵੀਰਾਂ ਨੇ ਤੁਹਾਡੇ ਨਾਲ ਅਸੀਂ ਸਾਂਝੀਆਂ ਕਰ ਰਹੇ ਹਾਂ। ਇਹ ਜਿਹੜਾ ਅੱਜ ਸਵੇਰੇ ਤੜਕਸਾਰ ਮਿਸਤਰੀਆਂ ਵੱਲੋਂ ਇੱਟਾਂ ਨੂੰ ਪਾਣੀ ਲਾਇਆ ਜਾਂਦਾ ਤੇ ਕੁਝ ਦੇਰ ਬਾਅਦ ਜਿਹੜਾ ਹੈ ਉਰੇ ਕਬਜ਼ਾ ਕਰਨ ਦੀ ਕੋਸ਼ਿਸ਼ ਕੀਤੀ ਜਾਂਦੀ ਹੈ। ਜਿਨ੍ਹਾਂ ਦਾ ਇਹ ਪਲਾਟ ਹੁੰਦਾ ਹੈ, ਉਹਨਾਂ ਵੱਲੋਂ ਜਿਹੜਾ ਕੈਮਰਿਆਂ ਦੇ ਵਿੱਚ ਦੇਖਿਆ ਜਾਂਦਾ ਤੇ ਪਤਾ ਲੱਗਦਾ ਕਿ ਮਿਸਤਰੀ ਜਿਹੜੇ ਨੇ ਅੱਜ ਸਵੇਰੇ ਜਿਹੜਾ ਉਰੇ ਕਬਜ਼ਾ ਮਾਰਨ ਦੀ ਕੋਸ਼ਿਸ਼ ਕਰ ਰਹੇ ਸੀਗੇ। ਗੱਲਬਾਤ ਕਰਦੇ ਹਾਂ ਜਿਨ੍ਹਾਂ ਦਾ ਪਲਾਟ ਹੈ ਇਹ। ਫਿਲਹਾਲ ਦੇਖ ਸਕਦੇ ਹੋ ਕਿ ਰੇਤਾ ਵਗੈਰਾ ਜਿਹੜਾ ਤੜਕਸਾਰ ਕਿੰਨਾ ਕੁ ਜਿਹੜਾ ਭੂ ਮਾਫੀਆ ਦਾ ਸਮਾਣਾ ਦੇ ਵਿੱਚ ਰਾਜ ਦਿਖਦਾ ਲਗਾਤਾਰ ਨਜ਼ਰ ਆ ਰਿਹਾ ਹੈ। ਹਾਂਜੀ ਵੀਰੇ, ਕੀ ਕਹੋਗੇ, ਕੀ ਗੱਲਬਾਤ ਹੈ ਇਹ ਸਾਰੀ?
ਮੈਂ ਜੀ, ਮੇਰਾ ਨਾਮ ਸਨੀ ਜੈਨ ਹੈ। ਇਹ ਜਗ੍ਹਾ ਸਾਡੀ ਦਾਦੇ ਪੜਦਾਦਿਆਂ ਤੋਂ ਪੁਰਾਣੀ ਹੈ। ਇਹ ਮੇਰੇ ਡੈਡੀ ਤੋਂ ਇਹ ਮੇਰੇ ਬ੍ਰਦਰ ਔਰ ਮੇਰੇ ਨਾਮ ਤੇ ਹੋਈ ਸੀ। ਅੱਗੇ ਅਸੀਂ ਸ਼ਾਪਸ ਬਣਾਈ ਹੋਈ ਹੈ। ਪਿੱਛੇ ਸਾਡਾ ਇਹ ਪਲਾਟ ਹੈ 345 ਗਜ਼ ਦਾ, ਜੋ ਲਲਿਤ ਜੈਨ ਔਰ ਸਨੀ ਜੈਨ ਦੇ ਨਾਮ ਤੇ ਹੈ। ਤੋ ਜੀ ਮੈਂ ਸਵੇਰੇ ਆਪਣਾ ਉੱਠਿਆ ਤੇ ਉੱਠਦੇ ਸਾਰ ਮੇਰੇ ਕੈਮਰੇ ਇੱਥੇ ਇੰਸਟਾਲ ਹੈ, ਤੁਸੀਂ ਦੇਖ ਸਕਦੇ ਹੋ ਬਿਲਡਿੰਗ 'ਚ। ਤੋਂ ਮੈंने ਦੇਖਿਆ ਵੀ ਉਰੇ ਮਿਸਤਰੀ ਵਗੈਰਾ ਇੱਟਾਂ ਉੱਟਾਂ ਨੂੰ ਪਾਣੀ ਲਗਾ ਰਹੇ, ਸਮਾਨ ਪਿਆ ਹੈ। ਤੋਂ ਮੈਂ ਆਇਆ ਤਾਂ ਮੈंने ਮਿਸਤਰੀ ਨੂੰ ਪੁੱਛਿਆ ਕਿ ਵੀ ਇਹ ਕਿਹਦਾ ਹੈ? ਇਹ ਕਹਿਣ ਲੱਗੇ ਜੀ ਵਿਜੇ ਮਿੱਤਲ ਕਹਿੰਦਾ ਜੀ ਇਹ ਉਹਦੀ ਜਗ੍ਹਾ ਹੈ। ਵਿਜੇ ਮਿੱਤਲ ਔਰ ਇਹਨਾਂ ਦਾ ਜੋ ਗਰੁੱਪ ਹੈ 8-9 ਜਣਿਆਂ ਦਾ, ਇਹਨਾਂ ਦੇ ਖਿਲਾਫ ਮੈंने ਕੋਰਟ ਦੇ ਵਿੱਚ ਮਹੀਨਾ 15 ਦਿਨ ਪਹਿਲੇ ਵੀ ਪਟੀਸ਼ਨ ਪਾਈ ਸੀ ਵੀ ਇਹ ਸਾਨੂੰ ਘਰ ਆ ਕੇ ਵੀ ਤੰਗ ਪਰੇਸ਼ਾਨ ਕਰਦੇ। ਕੋਰਟ 'ਚ ਇਹਨਾਂ ਦੀ ਫੋਟੋਆਂ ਵੀ ਬਕਾਇਦਾ ਨਾਲ ਲਗਾਈਆਂ ਗਈਆਂ ਸੀ ਕੇਸ ਦੇ ਨਾਲ। ਤੇ ਹੁਣ ਇਹ ਦੇਖੋ ਕਿ ਇਹ ਸਿਰਫ ਉੱਪਰ ਪੋਲੀਟੀਕਲ ਲਿੰਕ ਕਰਕੇ, ਪ੍ਰੈਸ਼ਰ ਕਰਕੇ ਵੀ ਇਹਨਾਂ ਦਾ ਰਤਬਾ ਹੈਗਾ, ਤੋ ਇਹ ਸਾਨੂੰ ਤੰਗ ਪਰੇਸ਼ਾਨ ਕਰਨ ਦੀ ਕੋਸ਼ਿਸ਼ ਕਰ ਰਹੇ। ਹੁਣ ਆਮ ਬੰਦਾ ਕਿੱਥੇ ਜਾਏ ਜੀ? ਕੋਰਟ ਦੇ ਵਿੱਚ ਡੇਟ ਪਈ ਹੈ। ਹੁਣ ਡੇਟ ਕੇ ਮੇਰੇ ਇਹਦਾ ਇੱਕ ਆਪਣਾ ਹੈਲਪਰ ਸੀ ਮਨੀਮ ਸੋਨੂ, ਸੋਨੂ ਕਹਿੰਦੇ ਆ, ਉਹਨੇ ਮੇਰੀ ਵਿਜੇ ਮਿੱਤਲ ਨਾਲ ਗੱਲ ਕਰਾਈ। ਤੋ ਵਿਜੇ ਮਿੱਤਲ ਉਹਦੇ ਫੋਨ ਤੋਂ ਹੀ ਮੇਰੀ ਗੱਲ ਹੋਈ। ਮੈਂ ਵਿਜੇ ਮਿੱਤਲ ਨੂੰ ਕਿਹਾ, ਭਾਜੀ ਤੁਸੀਂ ਮੇਰੇ ਫੋਨ ਤੋਂ ਕਿੱਦਾਂ, ਇਹ ਤੁਸੀਂ ਕਿੱਦਾਂ ਮੇਰੇ ਪਲਾਟ ਦੇ ਉੱਪਰ ਇਹ ਕਰਨ ਦੀ ਕੋਸ਼ਿਸ਼ ਕਰ ਰਹੇ ਹੋ? ਕਹਿੰਦਾ ਜੀ ਮੈਂ ਤਾਂ ਕਰਾਂਗਾ। ਮੈਂ ਕਿਹਾ ਵੀ ਤੁਸੀਂ ਇੱਦਾਂ ਕਿੱਦਾਂ ਕਰ ਲੋਗੇ ਵੀ ਮੇਰੇ ਨਾਮ ਤੇ ਜਗ੍ਹਾ ਹੈ, ਮੇਰੇ ਕੋਲ ਰਜਿਸਟਰੀ ਹੈ, ਮੈਂ ਮਾਲਕ ਹੈ ਤੇ ਸਭ ਕੁਝ ਮੇਰਾ ਹੈ, ਤੇ ਵੀ ਤੁਸੀਂ ਇੱਦਾਂ ਕਿੱਦਾਂ ਕਰ ਸਕਦੇ ਹੋ? ਅਗਰ ਤੁਹਾਨੂੰ ਕੋਈ ਦਿੱਕਤ ਹੈ ਤੇ ਕੋਰਟ ਦੇ ਵਿੱਚ ਪ੍ਰੋਸੈਸ ਹੈ, ਜੋ ਕੋਰਟ ਦਾ ਹੋਏਗਾ। ਦੇਖਾ ਕਿਸੇ ਚੀਜ਼ ਦੇ ਉੱਪਰ ਤੁਸੀਂ ਧੱਕਾ ਕੀ ਕਰ ਲੋਗੇ? ਉਹ ਕਹਿੰਦਾ ਵੀ ਮੇਰਾ ਪੋਲੀਟੀਕਲ ਪ੍ਰੈਸ਼ਰ ਹੈਗਾ ਤੇਰੇ ਤੇਰੇ ਉਹਨੇ ਤਾਂ ਇੱਥੇ ਤੱਕ ਵੀ ਮੈਨੂੰ ਕਿਹਾ ਕਿ ਤੈਨੂੰ ਕੱਲ ਵੀ ਐਸਐਚਓ ਦਾ ਫੋਨ ਆਇਆ ਸੀ, ਤੂੰ ਚੌਂਕੀ ਕਿਉਂ ਨਹੀਂ ਗਿਆ?
ਕਿਹਨੇ ਕਹੀ ਸੀ ਇਹ ਗੱਲ?
ਇਹ ਵਿਜੇ ਮਿੱਤਲ ਨੇ ਕਿਹਾ ਮੈਨੂੰ। ਇਹਦੇ ਮਨੀਮ ਹੈ ਸੋਨੂ, ਉਹਦੇ ਮੋਬਾਈਲ ਤੇ ਗੱਲ ਕਰੀ ਸੀ ਔਰ ਉਹ ਸੋਨੂ ਦਾ ਮੋਬਾਈਲ ਨੰਬਰ ਹੈ। ਇਹ ਤੋਂ ਹੁਣ ਨੌਕਰ ਬੰਦਾ ਹੈ, ਉਹ ਤੋਂ ਉਹਦੇ ਮਾਲਕ ਦੀ ਕਰੇਗਾ।
ਤੇ ਸੋਨੂ ਦਾ ਨੰਬਰ 9888783503 ਨੰਬਰ ਹੈ, ਜਿੱਥੇ ਉਹਨੇ ਵਿਜੇ ਮਿੱਤਲ ਨਾਲ ਮੇਰੀ ਗੱਲ ਕਰਾਈ ਸੀ। ਤੇ ਮੈਂ ਉਹਨੂੰ ਕਿਹਾ ਕਿ ਵੀ ਆਪਣਾ ਹੁਣ ਦੱਸ ਵੀ ਵਿਜੇ ਮਿੱਤਲ ਨੂੰ ਕਿਹਾ, ਉਹ ਕਹਿੰਦਾ ਵੀ ਮੈਂ ਤਾਂ ਕਬਜ਼ਾ ਕਰਾਂਗਾ। ਕੱਲ ਤੈਨੂੰ ਐਸਐਚਓ ਦੇ ਬੰਦੇ ਤੋਂ ਵੀ ਚੌਂਕੀ ਚੋਂ ਫੋਨ ਆਇਆ ਸੀ, ਤੂੰ ਸ਼ਾਮੀ ਗਿਆ ਨਹੀਂ। ਮੈਂ ਕਿਹਾ ਮੈਂ ਕਿਉਂ ਜਾਵਾਂ, ਮੈਂ ਕੋਈ ਕ੍ਰਿਮੀਨਲ ਬੰਦਾ ਥੋੜਾ ਕਿ ਮੈਂ ਚੌਂਕੀ 'ਚ ਜਾਵਾਂ। ਅਗਰ ਪੁਲਿਸ ਕੋਲ ਕੋਈ ਮੇਰੇ ਖਿਲਾਫ ਕੁਝ ਹੈ ਤੇ ਕਾਗਜ਼ ਭੇਜੇ।
ਹੁਣ ਕੀ ਮੰਗ ਕਰਨਾ ਚਾਹੁੰਦੇ ਤੁਸੀਂ?
ਮੈਂ ਮੰਗ ਇਹ ਚਾਹੁੰਦਾ ਵੀ ਕੋਰਟ ਦੇ ਵਿੱਚ ਅਗਰ ਕੋਈ ਕੰਮ ਹੈ, ਅਸੀਂ ਪਾਇਆ, ਕੋਰਟ ਜੋ ਦੇਗੀ ਦੇਗੀ। ਵੀ ਇਹ ਬੰਦੇ ਦਾ ਇੰਨਾ ਧੱਕਾ ਹੈ ਵੀ ਇੰਨਾ ਮਾਫੀਆ ਰਾਜ ਸਮਾਣੇ ਦੇ ਵਿੱਚ ਹੈ, ਇੰਨਾ ਧੱਕਾ। ਇਹ ਪੋਲੀਟੀਕਲ ਵਿਜੇ ਮਿੱਤਲ, ਉਹਨਾਂ ਦਾ ਗਰੁੱਪ ਸਮਾਣੇ ਇੱਕ ਇੱਕ ਬੱਚੇ ਨੂੰ ਪਤਾ ਹੈ ਵੀ ਇਹਨਾਂ ਦਾ ਕੀ ਰੁਤਬਾ ਹੈ। ਹੁਣ ਇਹ ਧੱਕਾ ਹੋਇਆ ਜਾ ਰਿਹਾ ਹੈ। ਇਹਨੇ ਤਾਂ ਮੈਨੂੰ ਇਹ ਕਿਹਾ ਵੀ ਮੈਂ ਦੀਵਾਰ ਕਰਾਂਗਾ, ਤੇ ਹੁਣ ਤੁਸੀਂ ਦੇਖ ਲਓ ਕਿ ਵੀ ਅਗਰ ਤੋਂ ਪ੍ਰਸ਼ਾਸਨ ਕੁਝ ਕਰੇ, ਜੋ ਕਰ ਸਕਦਾ ਹੈ, ਤੇ ਆਪਣੀ ਤਰ੍ਹਾਂ ਤੋਂ ਇਹਨਾਂ ਦੇ ਉੱਪਰ ਬਣਦੀ ਕਾਰਵਾਈ ਹੋਣੀ ਚਾਹੀਦੀ ਹੈ।
ਦੇਖ ਸਕਦੇ ਹੋ ਕਿ ਵਿਜੇ ਮਿੱਤਲ ਵੱਲੋਂ ਇਸ ਪਲਾਟ ਦੇ ਉੱਪਰ ਜਿਹੜਾ ਕਬਜ਼ਾ ਕਰਨ ਦੀ ਕੋਸ਼ਿਸ਼ ਕੀਤੀ ਜਾਂਦੀ ਹੈ, ਨਾਲ ਹੋਰ ਵੀ ਕਾਫੀ ਇਸ ਏਰੀਏ ਦੇ ਵਿੱਚ ਲੋਕ ਰਹਿੰਦੇ ਨੇ। ਹਾਂਜੀ ਵੀਰੇ, ਤੁਹਾਡਾ ਕੀ ਨਾਮ ਹੈ?
ਹਰਬੰਸ ਸਿੰਘ ਵੀਰੇ।
ਇਹ ਪਲਾਟ ਇਹਨਾਂ ਦਾ ਕਿੰਨੇ ਕੁ ਟਾਈਮ ਤੋਂ ਆ ਉਰੇ ਇਹ?
ਇਹ ਉਹਨਾਂ ਦਾਦਿਆਂ ਪੜਦਾਦਿਆਂ ਟਾਈਮ ਦਾ ਜੀ।
ਦਾਦੇ ਪੜਦਾਦੇ ਟਾਈਮ ਹੈ। ਤੁਸੀਂ ਕਿੰਨੇ ਕੁ ਟਾਈਮ ਤੋਂ ਉਰੇ ਰਹਿ ਰਹੇ ਹੋ?
ਸਾਲ ਤੋਂ ਹੈ ਜੀ ਵੀਰੇ ਮੈਂ।
27 ਸਾਲ ਤੋਂ ਰਹਿ ਰਹੇ ਹੋ, ਠੀਕ ਹੈ। ਹੁਣ ਕੀ ਕਹਿਣਾ ਚਾਹੋਗੇ ਤੁਸੀਂ?
ਮੈਂ ਤਾਂ ਕਹਿੰਦਾ ਧੱਕਾ ਹੋ ਰਿਹਾ ਜੀ ਸ਼ਰੇਆਮ ਇਹਦੇ ਨਾਲ।
ਠੀਕ ਜੀ, ਕੀ ਨਾਮ ਹੈ ਤੁਹਾਡਾ?
ਗੁਰਦੀਪ ਹੈ ਜੀ ਨਾਮ ਮੇਰਾ ਆਪਣਾ।
ਗੁਰਦੀਪ, ਤੁਸੀਂ ਮਿਸਤਰੀ ਹੋ ਉਰੇ?
ਹਾਂਜੀ।
ਤੁਹਾਨੂੰ ਕਿਹਨੇ ਕਿਹਾ ਸੀ ਉਰੇ ਕੰਮ ਕਰਨ ਨੂੰ?
ਸਾਨੂੰ ਤਾਂ ਵਿਜੇ ਮਿੱਤਲ ਨੇ ਕਿਹਾ ਸੀ ਜੀ।
ਨਹੀਂ ਤਾਂ ਉਹਨੇ ਤੁਹਾਨੂੰ ਇਹ ਨਹੀਂ ਦੱਸਿਆ ਵੀ ਅਸੀਂ ਕਬਜ਼ਾ ਮਾਰ ਰਹੇ ਹਾਂ?
ਨਾ ਹੀ ਨਾ, ਕਹਿੰਦਾ ਆਪਣੀ ਜਗ੍ਹਾ ਇਹ ਤੇ ਮਤਲਬ ਆਪਾਂ ਨੇ ਕਹਿੰਦਾ ਇਹਦੀ ਬਾਉਂਡਰੀ ਕਰਨੀ ਹੈ। ਸਾਨੂੰ ਕੱਲ ਇਹਨੇ ਫੋਨ ਕੀਤਾ ਸੀ, ਅੱਜ ਸਵੇਰੇ ਅਸੀਂ ਸ਼ੁਰੂ ਕਰਾਇਆ ਸੀ ਕੰਮ ਤੇ ਇਹਨਾਂ ਨੇ ਆ ਕੇ ਰੋਕਤਾ ਜੀ। ਅਸੀਂ ਆਪਣਾ ਕੰਮ ਰੋਕਤਾ, ਬੰਦ ਕਰਤਾ ਸੀ ਨਾਲ ਦੀ ਨਾਲੇ।
ਆ ਜਿਹੜੀਆਂ ਪਿੱਛੇ ਇੱਟਾਂ ਪਈਆਂ, ਇਹਨਾਂ ਨੂੰ ਪਾਣੀ ਪੂਣੀ ਤੁਸੀਂ ਲਾਇਆ?
ਪਾਣੀ ਅਸੀਂ ਲਾਇਆ ਜੀ।
ਇਹ ਜਿਹੜਾ ਰੇਤਾ ਸੀਮਿੰਟ ਮੰਗਾਇਆ ਸਾਰਾ?
ਹਾਂ, ਵਿਜੇ ਮਿੱਤਲ ਨੇ ਉਹ ਕਰਿਆ ਹੋਇਆ ਜੀ।
ਠੀਕ ਹੈ। ਨਹੀਂ, ਇਹ ਜਦੋਂ ਕਬਜ਼ਾ ਮਾਰਨ ਲੱਗੇ ਨੇ, ਤੁਹਾਨੂੰ ਬਿਲਕੁਲ ਨਹੀਂ ਪਤਾ ਲੱਗਿਆ ਵੀ ਅਸੀਂ ਕਬਜ਼ਾ ਮਾਰ ਰਹੇ ਨੇ?
ਨਾ ਹੀ ਨਾ, ਸਾਨੂੰ ਨਹੀਂ ਕੁਝ ਪਤਾ ਵੀ ਸਾਨੂੰ ਤਾਂ।
ਹੁਣ ਫਿਰ ਕਰੋਗੇ ਕੰਮ?
ਨਾ ਹੀ ਨਾ, ਅਸੀਂ ਕਿਉਂ ਕਰਾਂਗੇ ਜੀ ਕੰਮ?
ਦੇਖ ਸਕਦੇ ਹੋ, ਮਿਸਤਰੀਆਂ ਵੱਲੋਂ ਵੀ ਕਿਹਾ ਜਾ ਰਿਹਾ ਕਿ ਸਾਨੂੰ ਜਿਹੜਾ ਕਬਜ਼ਾ ਮਾਰਨ ਵਾਸਤੇ ਵਿਜੇ ਮਿੱਤਲ ਵੱਲੋਂ ਕਿਹਾ ਗਿਆ, ਪਰ ਮਿਸਤਰੀਆਂ ਨੂੰ ਜਿਹੜਾ ਅਸੀਂ ਆਇਆ ਤਾਂ ਉਹਨਾਂ ਤੋਂ ਕੰਮ ਜਿਹੜਾ ਰੋਕ ਦਿੱਤਾ ਗਿਆ। ਫਿਲਹਾਲ ਅਸੀਂ ਵੀ ਲੋਕਾਂ ਨੂੰ ਸੁਚੇਤ ਕਰਾਂਗੇ, ਜੇ ਤੁਹਾਡੇ ਪਲਾਟਾਂ ਦੇ ਉੱਤੇ ਕੋਈ ਵਿਅਕਤੀ ਕਬਜ਼ਾ ਮਾਰਦਾ ਹੈ ਤਾਂ ਤੁਰੰਤ ਜਿਹੜਾ ਤੁਸੀਂ ਪੁਲਿਸ ਨੂੰ ਜਾਂ ਕੋਰਟ ਦੇ ਵਿੱਚ ਇਤਲਾਹ ਦਿਓ, ਤਾਂ ਕਿ ਜਿਹੜੀ ਹੈ ਤੁਹਾਡੀ ਵੀ ਪ੍ਰਾਪਰਟੀ ਬਚ ਸਕੇ। ਫਿਲਹਾਲ ਦਿਓ ਇਜਾਜ਼ਤ। ਸਮਾਣਾ ਤੋਂ ਪ੍ਰਿੰਸ ਕੁਮਾਰ ਦੀ ਖਾਸ ਰਿਪੋਰਟ, public Samana news.